ਭੈਣ ਭਰਾਵਾਂ ਨੂੰ ਜੈ ਮਸੀਹ ਦੀ, ਪ੍ਰਭੂ ਤੁਹਾਨੂੰ ਬਰਕਤ ਦੇਵੇ। ਸੋ ਅੱਜ ਅਸੀਂ ਪਵਿੱਤਰ ਵਚਨਾਂ ਦੇ ਵਿੱਚੋਂ ਸਿੱਖਾਂਗੇ ਕਿ ਯੀਸ਼ੂ ਮਸੀਹ ਇੱਕ ਇਨਸਾਨ ਦੇ ਅੰਦਰ ਸਾਹ ਪਾਉਣ ਦੀ ਤਾਕਤ ਰੱਖਦਾ ਆ ਤੇ ਕੱਢਣ ਦੀ ਵੀ ਉਹ ਤਾਕਤ ਰੱਖਦਾ ਹੈ। ਅਸੀਂ ਅੱਜ ਪਵਿੱਤਰ ਵਚਨਾਂ ਦੇ ਵਿੱਚੋਂ ਸਿੱਖਾਂਗੇ, ਪੜਾਂਗੇ ਯੋਹੰਨਾ ਦੀ ਅੰਜੀਲ ਉਹਦਾ 5 ਬਾਬ ਉਹਦੀ 26 ਆਇਤ ਵਿੱਚ ਲਿਖਿਆ, ਪਿਤਾ ਹੀ ਜੀਵਨ ਦੇਣ ਵਾਲਾ ਹੈ, ਇਸ ਲਈ ਉਹਨੇ ਆਪਣੇ ਪੁੱਤਰ ਨੂੰ ਵੀ ਜੀਵਨ ਦੇਣ ਵਾਲਾ ਬਣਾ ਦਿੱਤਾ। ਹਾਲੇਲੂਇਆ। ਵੇਖੋ, ਜੀਵਨ ਦਾ ਮਤਲਬ ਕੀ? ਕਿ ਸਾਹ। ਕਿਉਂਕਿ ਧਰਤੀ ਦੇ ਉੱਤੇ ਜਿੰਨੇ ਇਨਸਾਨ ਨੇ, ਜਿੰਨੇ ਇਸ ਧਰਤੀ ਦੇ ਉੱਤੇ ਰਹਿ ਰਹੇ ਨੇ, ਤੇ ਹਰ ਇੱਕ ਇਨਸਾਨ ਦੇ ਅੰਦਰ ਕੀ ਚੱਲ ਰਿਹਾ ਹੈ? ਸਾਹ। ਜਿਹੜਾ ਸਾਹ ਖੁਦਾ ਨੇ ਉਹਨੂੰ ਦਿੱਤਾ, ਉਸੇ ਸਾਹ ਦੇ ਨਾਲ ਉਹ ਇਸ ਧਰਤੀ ਦੇ ਉੱਤੇ ਆਪਣੇ ਕਦਮਾਂ ਦੇ ਉੱਤੇ ਚੱਲ ਰਿਹਾ ਹੈ। ਤੇ ਵਚਨ ਕਹਿੰਦਾ, ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਪਿਤਾ ਹੀ ਜੀਵਨ ਦੇਣ ਵਾਲਾ ਹੈ, ਇਸ ਲਈ ਉਹਨੇ ਆਪਣੇ ਪੁੱਤਰ ਨੂੰ ਵੀ ਜੀਵਨ ਦੇਣ ਵਾਲਾ ਬਣਾ ਦਿੱਤਾ। ਭਾਵ ਕਿ ਇੱਕ ਇਨਸਾਨ ਦੇ ਅੰਦਰ ਸਾਹ ਨੂੰ ਪਾਉਣਾ ਤੇ ਕੱਢਣ ਦਾ ਅਧਿਕਾਰ ਯੀਸ਼ੂ ਮਸੀਹ ਦੇ ਕੋਲ ਆ। ਹਾਲੇਲੂਇਆ। ਕਿਉਂਕਿ ਵਚਨ ਕਹਿੰਦਾ ਜਿੱਦਾਂ ਪਿਤਾ ਇੱਕ ਇਨਸਾਨ ਨੂੰ ਜੀਵਨ ਦਿੰਦਾ ਆ, ਕਿਉਂਕਿ ਬਹੁਤ ਸਾਰੇ ਲੋਕ ਨੇ ਵੇਖੋ ਜਿਹੜੇ ਪਰਮੇਸ਼ਰ ਦੇ ਉੱਤੇ ਇਕੱਲਾ ਯਕੀਨ ਕਰਦੇ ਆ, ਪਰ ਉਹਦੇ ਪੁੱਤਰ ਦੇ ਉੱਤੇ, ਯੀਸ਼ੂ ਮਸੀਹ ਦੇ ਉੱਤੇ ਯਕੀਨ ਨਹੀਂ ਕਰਦੇ, ਕਿਉਂਕਿ ਉਹ ਸੋਚਦੇ ਨੇ ਕਿ ਸਾਰਾ ਕੁਝ ਹੀ ਪਰਮੇਸ਼ਰ ਨੇ ਕੀਤਾ। ਵੇਖੋ, ਪਰ ਇਹ ਨਹੀਂ ਆ। ਵੇਖੋ, ਇਹ ਪਿਤਾ, ਪੁੱਤਰ ਤੇ ਪਵਿੱਤਰ ਆਤਮਾ ਕੀ ਆ? ਇੱਕ ਆ। ਇੱਕ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਕਿ ਇਹਨਾਂ ਦੀ ਸਲਾਹ ਇੱਕ ਆ, ਇਹਨਾਂ ਦੇ ਕੰਮ ਇੱਕੋ ਹੀ ਆ। ਹਾਲੇਲੂਇਆ। ਤਾਂ ਹੀ ਤੇ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਜਿੱਦਾਂ ਪਿਤਾ ਇੱਕ ਇਨਸਾਨ ਦੇ ਜੀਵਨ ਦੇ ਵਿੱਚੋਂ ਸਾਹ ਕੱਢਣ ਦੀ ਤੇ ਪਾਉਣ ਦੀ ਤਾਕਤ ਰੱਖਦਾ ਹੈ, ਇਸੇ ਤਰ੍ਹਾਂ ਮੈਂ ਵੀ ਇੱਕ ਇਨਸਾਨ ਦੇ ਅੰਦਰ ਸਾਹ ਪਾਉਣ ਦੀ ਤਾਕਤ ਰੱਖਦਾ ਹਾਂ। ਇਹਨੂੰ ਕੱਢਣਾ ਤੇ ਇਹਨੂੰ ਲੈਣਾ ਮੇਰੇ ਹੱਥ ਵਿੱਚ ਆ। ਹਾਲੇਲੂਇਆ, ਹਾਲੇਲੂਇਆ। ਵੇਖੋ, ਉਹਦੇ ਲਈ ਆਪਾਂ ਵਚਨ ਪੜਾਂਗੇ। ਸੰਤ ਯੂਹੰਨਾ 1 ਬਾਬ ਦੀ 4 ਆਇਤ ਵਿੱਚ ਲਿਖਿਆ, ਉਸ ਦੇ ਵਿੱਚ ਜੀਵਨ ਸੀ ਤੇ ਉਹ ਜੀਵਨ ਇਨਸਾਨ ਦੇ ਲਈ ਚਾਨਣ ਸੀ। ਹਾਲੇਲੂਇਆ। ਵੇਖੋ, ਵਚਨ ਦੇ ਵਿੱਚ ਲਿਖਿਆ, ਜਦੋਂ ਸੰਤ ਯੂਹੰਨਾ ਦੀ ਅੰਜੀਲ ਉਹਦਾ 1 ਦੀ 1 ਆਇਤ ਪੜ੍ਹਦੇ ਹਾਂ, ਉਹਦੇ ਵਿੱਚ ਲਿਖਿਆ ਕਿ ਆਦਿ ਵਿੱਚ ਕੀ ਸੀ? ਸ਼ਬਦ, ਤੇ ਸ਼ਬਦ ਹੀ ਪਰਮੇਸ਼ਰ ਦੇ ਕੀ ਸੀ? ਨਾਲ, ਤੇ ਸ਼ਬਦ ਹੀ ਦੇਹਧਾਰੀ ਹੋ ਕੇ ਧਰਤੀ ਦੇ ਉੱਤੇ ਆਇਆ। ਤੇ ਵਚਨ ਕਹਿੰਦਾ ਉਹਦੇ ਵਿੱਚ ਕੀ ਸੀ? ਜੀਵਨ, ਭਾਵ ਕਿ ਉਹਦੇ ਵਿੱਚ ਕੀ ਸੀ? ਸਾਹ। ਹਾਲੇਲੂਇਆ। ਤੇ ਉਹ ਜੀਵਨ ਕਿਹਦੇ ਲਈ ਸੀ? ਉਹ ਇਨਸਾਨ ਨੂੰ ਚਾਨਣ ਦੇਣ ਦੇ ਲਈ, ਉਹ ਇਨਸਾਨ ਨੂੰ ਅੰਦਰੋਂ ਚਾਨਣ ਦੇਣ ਦੇ ਲਈ ਹੀ। ਉਹਦੇ ਵਿੱਚ ਕੀ ਸੀ? ਜੀਵਨ। ਵੇਖੋ, ਇਹ ਸ਼ਬਦ ਹੀ ਸ਼ਬਦ ਪਰਮੇਸ਼ਰ ਦੇ ਨਾਲ ਹੀ, ਇਹ ਸ਼ਬਦ ਇਸੇ ਲਈ ਧਰਤੀ ਦੇ ਉੱਤੇ ਆਇਆ ਕਿ ਹਰ ਇੱਕ ਇਨਸਾਨ ਨੂੰ ਕੀ ਦੇਵੇ? ਜੀਵਨ ਦੇਵੇ। ਹਰ ਇੱਕ ਇਨਸਾਨ ਨੂੰ ਕੀ ਦੇਵੇ? ਇੱਕ ਚੰਗੀ ਦਿਸ਼ਾ ਦੇਵੇ ਇਸ ਧਰਤੀ ਦੇ ਉੱਤੇ ਜੀਣ ਦੀ, ਕਿਉਂਕਿ ਵਚਨ ਕਹਿੰਦਾ ਕਿ ਉਹਦੇ ਵਿੱਚ ਜੀਵਨ ਹੀ। ਤੇ ਅੱਜ ਵੇਖੋ, ਬਹੁਤ ਸਾਰੇ ਲੋਕ ਨੇ ਜਿਹੜੇ ਜੀਵਨ ਨੂੰ ਲੱਭਣਾ ਨਹੀਂ ਚਾਹੁੰਦੇ, ਉਹ ਚਾਨਣ ਨੂੰ ਆਪਣੇ ਜੀਵਨ ਦੇ ਵਿੱਚ ਲੈਣਾ ਨਹੀਂ ਚਾਹੁੰਦੇ। ਵੇਖੋ, ਵਚਨ ਦੇ ਵਿੱਚ ਲਿਖਿਆ, ਇਹ ਚਾਨਣ ਹਨੇਰੇ ਵਿੱਚ ਚਮਕਦਾ ਹੈ, ਪਰ ਹਨੇਰੇ ਨੇ ਇਹਨੂੰ ਕਬੂਲ ਨਹੀਂ ਕੀਤਾ। ਹਾਲੇਲੂਇਆ। ਵੇਖੋ, ਅੱਜ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਇਸ ਚੰਨ ਨੂੰ ਆਪਣੇ ਅੰਦਰ ਲੈਣਾ ਨਹੀਂ ਚਾਹੁੰਦੇ, ਜਿਹੜੇ ਇਸ ਜੀਵਨ ਨੂੰ ਅੰਦਰ ਲੈਣਾ ਨਹੀਂ ਚਾਹੁੰਦੇ। ਵੇਖੋ, ਧਰਤੀ ਦੇ ਉੱਤੇ ਵੀ ਖੁਦਾ ਤੁਹਾਨੂੰ, ਯਿਸੂ ਮਸੀਹ ਤੁਹਾਨੂੰ ਇੱਕ ਜੀਵਨ ਦਿੰਦਾ ਹੈ ਤੇ ਤੁਹਾਨੂੰ ਸਵਰਗ ਦੇ ਵਿੱਚ ਵੀ ਉਹ ਜੀਵਨ ਦੇਵੇਗਾ। ਵੇਖੋ, ਅੱਗੇ ਵਚਨਾਂ ਦੇ ਵਿੱਚੋਂ ਆਪਾਂ ਪੜਾਂਗੇ। ਜਦੋਂ ਅਸੀਂ ਅੱਗੇ ਵਚਨ ਪੜ੍ਹਦੇ ਹਾਂ, ਸੰਤ ਯੂਹੰਨਾ ਦੀ ਅੰਜੀਲ ਉਹਦਾ 6 ਬਾਬ ਉਹਦੀ 57 ਵਿੱਚ ਲਿਖਿਆ, ਜਿਉਂਦੇ ਪਿਤਾ ਨੇ ਮੈਨੂੰ ਭੇਜਿਆ ਹੈ ਤੇ ਮੈਂ ਪਿਤਾ ਰਾਹੀਂ ਜਿਉਂਦਾ ਹਾਂ, ਇਸ ਲਈ ਜੋ ਮੈਨੂੰ ਖਾਂਦਾ ਹੈ ਮੇਰੇ ਰਾਹੀਂ ਜੀਵੇਗਾ। ਵੇਖੋ, ਪ੍ਰਭੂ ਨੇ ਕਿਹਾ, ਜਿਸ ਤਰ੍ਹਾਂ ਹਰ ਇੱਕ ਇਨਸਾਨ ਮੰਨਦਾ ਹੈ ਕਿ ਪਿਤਾ ਕੀ ਆ, ਜਿਉਂਦਾ ਹੈ, ਤੇ ਪ੍ਰਭੂ ਕਹਿੰਦਾ ਕਿ ਪਿਤਾ ਨੇ ਹੀ ਮੈਨੂੰ ਭੇਜਿਆ ਹੈ। ਹਾਲੇਲੂਇਆ। ਵੇਖੋ, ਜਦੋਂ ਵੀ ਅਸੀਂ ਵਚਨ ਪੜਾਂਗੇ ਤੇ ਪ੍ਰਭੂ ਨੇ ਦੋ ਜਣਿਆਂ ਦੀ ਗੱਲ ਕੀਤੀ। ਪ੍ਰਭੂ ਨੇ ਹਰ ਵਚਨ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਕਿਹਾ ਕਿ ਮੈਂ ਪਿਤਾ ਵਿੱਚ ਤੇ ਪਿਤਾ ਮੇਰੇ ਵਿੱਚ ਆ। ਹਾਲੇਲੂਇਆ। ਪ੍ਰਭੂ ਨੇ ਵੇਖੋ ਇਹ ਵੀ ਕਿਹਾ ਕਿ ਦੋ ਜਣਿਆਂ ਦੀ ਗਵਾਹੀ ਸੱਚੀ ਹੁੰਦੀ ਆ। ਇੱਕ ਮੈਂ ਗਵਾਹੀ ਆਪਣੇ ਬਾਰੇ ਦਿੰਦਾ, ਇੱਕ ਮੇਰਾ ਪਿਤਾ ਮੇਰੇ ਬਾਰੇ ਗਵਾਹੀ ਦਿੰਦਾ ਹੈ। ਤੇ ਪ੍ਰਭੂ ਨੇ ਇਸ ਜਗ੍ਹਾ ਤੇ ਕਿਹਾ ਕਿ ਪਿਤਾ ਨੇ ਮੈਨੂੰ ਇਸ ਧਰਤੀ ਦੇ ਉੱਤੇ, ਇਸ ਦੁਨੀਆ ਦੇ ਉੱਤੇ ਭੇਜਿਆ ਹੈ। ਹਾਲੇਲੂਇਆ। ਤੇ ਪ੍ਰਭੂ ਨੇ ਕਿਹਾ ਕਿ ਮੈਂ ਪਿਤਾ ਦੇ ਰਾਹੀਂ ਜਿਉਂਦਾ ਹਾਂ, ਕਿਉਂਕਿ ਵੇਖੋ ਖੁਦਾ ਇੱਕ ਹੀ ਆ। ਹਾਲੇਲੂਇਆ। ਖੁਦਾ ਇੱਕ ਹੀ ਆ ਤੇ ਉਹਦਾ ਕੰਮ ਵੀ ਇੱਕ ਹੀ ਆ। ਹਾਲੇਲੂਇਆ। ਤੇ ਵੇਖੋ ਵਚਨ ਦੇ ਵਿੱਚ ਲਿਖਿਆ, ਇਸ ਲਈ ਜੋ ਮੈਨੂੰ ਖਾਂਦਾ ਆ ਤੇ ਮੇਰੇ ਰਾਹੀਂ ਜੀਵੇਗਾ। ਵੇਖੋ, ਪ੍ਰਭੂ ਨੇ ਕਿਹਾ ਕਿ ਇਸ ਲਈ ਜਿਹੜਾ ਕੋਈ ਮੇਰੇ ਇਹਨਾਂ ਵਚਨਾਂ ਨੂੰ ਪੜ੍ਹਦਾ ਆ ਤੇ ਇਹਨਾਂ ਸਿੱਖਿਆ ਦੇ ਉੱਤੇ ਚੱਲਦਾ ਆ, ਇਹਨਾਂ ਦੇ ਉੱਤੇ ਅਮਲ ਕਰਦਾ ਆ, ਤੇ ਉਹ ਸਦਾ ਜਿਉਂਦਾ ਰਹੇਗਾ। ਸਦਾ ਜਿਉਂਦੇ ਰਹਿਣ ਦਾ ਮਤਲਬ ਕੀ? ਕਿ ਮੰਨ ਲਾ ਕਿ ਉਹਨੂੰ ਧਰਤੀ ਦੇ ਉੱਤੇ ਵੀ ਇੱਕ ਜੀਵਨ ਸਹੀ ਦਿਸ਼ਾ ਤੇ ਮਿਲੇਗਾ ਤੇ ਜਦੋਂ ਧਰਤੀ ਤੋਂ ਜਾਵੇਗਾ ਉਦੋਂ ਵੀ ਉਹਨੂੰ ਇੱਕ ਸਹੀ ਜੀਵਨ ਮਿਲੇਗਾ। ਤਾਂ ਹੀ ਪ੍ਰਭੂ ਨੇ ਕਿਹਾ ਕਿ ਜਿਹੜੇ ਕੰਮ ਪਿਤਾ ਕਰਦਾ ਆ ਉਹੀ ਮੈਂ ਵੀ ਕਰਦਾ ਹਾਂ। ਹਾਲੇਲੂਇਆ। ਪਰ ਵੇਖੋ, ਇੱਕ ਇਨਸਾਨ ਐਦਾਂ ਨਹੀਂ ਕਹਿ ਸਕਦਾ। ਇਨਸਾਨ ਦੇ ਵਿੱਚ ਚਾਹੇ ਕੋਈ ਰੱਬ ਦਾ ਉਹ ਸੰਤ ਆ, ਚਾਹੇ ਕੋਈ ਵੱਡੇ ਤੋਂ ਵੱਡਾ ਸੰਤ ਆ, ਕਦੀ ਵੀ ਐਦਾਂ ਕਿਸੇ ਨੂੰ ਕਹਿ ਨਹੀਂ ਸਕਦਾ ਕਿ ਮੇਰੇ ਕੋਲ ਕੀ ਆ ਜੀਵਨ, ਮੈਂ ਤੇਰੇ ਅੰਦਰ ਸਾਹ ਪਾ ਦਿੰਨਾ ਹੈ। ਹਾਲੇਲੂਇਆ। ਅੱਗੇ ਵੇਖੋ ਵਚਨ ਦੇ ਵਿੱਚ ਲਿਖਿਆ, ਜਦੋਂ ਅਸੀਂ ਸੰਤ ਯੂਹੰਨਾ ਦੀ ਅੰਜੀਲ ਪੜ੍ਹਦੇ ਹਾਂ, ਉਹਦੀ 10 ਦੀ 18 ਵਿੱਚ ਲਿਖਿਆ, ਮੈਨੂੰ ਆਪਣਾ ਜੀਵਨ ਦੇਣ ਦਾ ਤੇ ਇਹਨੂੰ ਫੇਰ ਵਾਪਸ ਲੈਣ ਦਾ ਅਧਿਕਾਰ ਆ, ਇਹ ਹੁਕਮ ਮੈਂ ਆਪਣੇ ਪਿਤਾ ਦੇ ਕੋਲੋਂ ਪਾਇਆ ਹੈ। ਵੇਖੋ ਪ੍ਰਭੂ ਨੇ ਕਿਹਾ ਕਿ ਮੇਰੇ ਜਿਹੜੇ ਅੰਦਰ ਸਾਹ ਚੱਲ ਰਹੇ ਨੇ ਨਾ, ਇਹਨੂੰ ਕੱਢਣ ਦਾ ਤੇ ਇਹਨੂੰ ਫੇਰ ਦੁਬਾਰਾ ਲੈਣ ਦਾ ਅਧਿਕਾਰ ਮੇਰੇ ਕੋਲ ਆ। ਤੇ ਸਾਰਿਆਂ ਨੂੰ ਤੁਹਾਨੂੰ ਪਤਾ ਹੀ ਆ ਕਿ ਪ੍ਰਭੂ ਯੀਸ਼ੂ ਮਸੀਹ ਨੇ ਜਾਨ ਦਿੱਤੀ ਤੇ ਦੁਬਾਰਾ ਫੇਰ ਜੀ ਉੱਠੇ, ਕਿਉਂਕਿ ਪ੍ਰਭੂ ਨੇ ਪਹਿਲਾਂ ਹੀ ਭਵਿੱਖਬਾਣੀਆਂ, ਤਿੰਨ ਭਵਿੱਖਬਾਣੀਆਂ ਕੀਤੀਆਂ ਕਿ ਮੈਂ ਇੱਦਾਂ ਦਾ ਜਾਨ ਦੇਣੀ ਆ ਤੇ ਫਿਰ ਤੀਸਰੇ ਦਿਨ ਜੀ ਉੱਠਣਾ ਹੈ। ਤਾਂ ਹੀ ਵੇਖੋ ਪ੍ਰਭੂ ਨੇ ਇਸ ਜਗ੍ਹਾ ਤੇ ਕਿਹਾ ਕਿ ਮੈਨੂੰ ਆਪਣੇ ਸਾਹ ਦੇਣ ਦਾ ਤੇ ਫਿਰ ਇਹਨਾਂ ਨੂੰ ਵਾਪਸ ਲੈਣ ਦਾ ਅਧਿਕਾਰ ਆ। ਹਾਲੇਲੂਇਆ। ਤੇ ਵੇਖੋ ਜਿਹਦੇ ਕੋਲ ਅਧਿਕਾਰ ਆ ਤੇ ਉਹੀ ਦੂਸਰਿਆਂ ਨੂੰ ਜੀਵਨ ਦੇ ਸਕਦਾ ਹੈ, ਉਹੀ ਦੂਸਰਿਆਂ ਨੂੰ ਫਿਰ ਅੰਦਰ ਸਾਹ ਪਾ ਸਕਦਾ ਹੈ। ਜਿਸ ਤਰ੍ਹਾਂ ਉਹਨੇ ਲਾਜ਼ਰ ਦੇ ਅੰਦਰ ਵੀ ਸਾਹ ਪਾ ਦਿੱਤੇ, ਜਿਸ ਤਰ੍ਹਾਂ ਉਹਨੇ ਵਿਧਵਾ ਦੇ ਮੁੰਡੇ ਦੇ ਅੰਦਰ ਵੀ ਸਾਹ ਪਾ ਦਿੱਤੇ, ਜਿਸ ਤਰ੍ਹਾਂ ਉਹਨੇ ਜੈਰੁਸ ਦੀ ਧੀ ਦੇ ਅੰਦਰ ਵੀ ਸਾਹ ਪਾ ਦਿੱਤੇ, ਜਿਸ ਤਰ੍ਹਾਂ ਅੱਜ ਵੀ ਬਹੁਤ ਸਾਰੀਆਂ ਜਗ੍ਹਾ ਤੇ ਉਹ ਜਦੋਂ ਕਿਸੇ ਚਰਚ ਦੇ ਵਿੱਚ ਬੰਦਗੀ ਹੁੰਦੀ ਹੈ ਤੇ ਲੋਕ ਕਈ ਮਰਿਆਂ ਨੂੰ ਵੀ ਲਾਉਂਦੇ ਤੇ ਖੁਦਾ ਉਦੋਂ ਵੀ ਉਹਨਾਂ ਨੂੰ ਉਹਨਾਂ ਦੇ ਵਿੱਚ ਸਾਹ ਪਾ ਦਿੰਦਾ ਹੈ ਤੇ ਉਹਨਾਂ ਨੂੰ ਜਿੰਦੇ ਕਰ ਦਿੰਦਾ ਹੈ, ਕਿਉਂਕਿ ਜੀਵਨ ਕਿਹਦੇ ਵਿੱਚ ਆ? ਜੀਵਨ ਯੀਸ਼ੂ ਮਸੀਹ ਦੇ ਵਿੱਚ ਆ, ਸਾਹ ਉਹਦੇ ਕੋਲ ਹੀ ਆ। ਹਾਲੇਲੂਇਆ। ਕਿਉਂਕਿ ਵੇਖੋ, ਜਦੋਂ ਅਸੀਂ ਪ੍ਰਕਾਸ਼ ਦੀ ਪੋਥੀ ਨੂੰ ਪੜ੍ਹਦੇ ਹਾਂ, ਉਹਦੇ ਵਿੱਚ ਲਿਖਿਆ ਕਿ ਮੌਤ ਤੇ ਪਤਾਲ ਦੀਆਂ ਕੁੰਜੀਆਂ ਮੇਰੇ ਕੋਲ ਨੇ। ਵੇਖੋ, ਮੌਤ ਤੇ ਪਤਾਲ ਦੀਆਂ, ਮੌਤ ਮਤਲਬ ਕਿ ਸਾਹ ਨੂੰ ਕੱਢਣਾ ਤੇ ਲੈਣਾ, ਇਹ ਕਿਹਦੇ ਕੋਲ ਅਧਿਕਾਰ ਆ? ਯੀਸ਼ੂ ਮਸੀਹ ਦੇ ਕੋਲੋਂ। ਹਾਲੇਲੂਇਆ। ਪਰ ਵੇਖੋ, ਜਦੋਂ ਅਸੀਂ ਅੱਗੇ ਵਚਨ ਨੂੰ ਪੜ੍ਹਦੇ ਹਾਂ, ਯੂਹੰਨਾ ਦੀ ਅੰਜੀਲ ਉਹਦਾ 11 ਦੀ 25 ਵਿੱਚ ਲਿਖਿਆ, ਉਸਨੇ ਉਹਨਾਂ ਨੂੰ ਆਖਿਆ, ਮੁਰਦਿਆਂ ਦਾ ਜੀ ਉੱਠਣਾ ਤੇ ਜੀਵਨ ਮੈਂ ਹਾਂ, ਜਿਹੜਾ ਮਨੁੱਖ ਮੇਰੇ ਤੇ ਵਿਸ਼ਵਾਸ ਕਰਦਾ ਆ, ਭਾਵੇਂ ਉਹ ਮਰ ਜਾਵੇ ਤਾਂ ਵੀ ਜੀਵੇਗਾ। ਹਾਲੇਲੂਇਆ। ਵੇਖੋ, ਪ੍ਰਭੂ ਨੇ ਕਿਹਾ ਕਿ ਮੁਰਦਿਆਂ ਦਾ ਜੀ ਉੱਠਣਾ ਮੈਂ। ਵੇਖੋ, ਜਦੋਂ ਅਸੀਂ ਪਵਿੱਤਰ ਵਚਨ ਨੂੰ ਪੜ੍ਹਦੇ ਹਾਂ ਤੇ ਲਾਜ਼ਰ ਨਾਂ ਦਾ ਬੰਦਾ ਇੱਕ ਮਰ ਗਿਆ ਤੇ ਵਚਨ ਦੇ ਵਿੱਚ ਲਿਖਿਆ ਕਿ ਉਹ 4 ਦਿਨ ਕਬਰ ਦੇ ਵਿੱਚ ਹੀ ਰਿਹਾ। ਤੇ ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਪ੍ਰਭੂ ਜਦੋਂ ਬੈਤਨੀਆ ਦੇ ਵਿੱਚ ਆਇਆ ਤੇ ਉਹਦੀ ਭੈਣ ਮਾਰਥਾ ਤੇ ਮਰੀਅਮ, ਲਾਜ਼ਰ ਦੀ ਭੈਣ ਮਾਰਥਾ ਤੇ ਮਰੀਅਮ ਉਹਦੇ ਕੋਲ ਆਈ ਤੇ ਉਹਨਾਂ ਨੇ ਕਿਹਾ ਕਿ ਪ੍ਰਭੂ, ਜੇ ਤੂੰ ਇੱਥੇ ਹੁੰਦਾ ਤੇ ਸਾਡਾ ਭਰਾ ਨਾ ਮਰਦਾ। ਪਰ ਵੇਖੋ, ਪ੍ਰਭੂ ਨੇ ਉਹਨੂੰ ਮਰੀਅਮ ਨੂੰ ਕਿਹਾ ਕਿ ਤੇਰਾ ਭਰਾ ਜੀ ਉੱਠੇਗਾ। ਉਹਨੇ ਕਿਹਾ ਕਿ ਮੈਂ ਜਾਣਦੀ ਹਾਂ ਜੋ ਅੰਤ ਦੇ ਦਿਨ ਜੀ ਉੱਠੇਗਾ। ਫਿਰ ਪ੍ਰਭੂ ਨੇ ਇਸ ਜਗ੍ਹਾ ਤੇ ਕਿਹਾ ਕਿ ਮੁਰਦਿਆਂ ਦਾ ਜੀ ਉੱਠਣਾ ਤੇ ਜੀਵਨ ਮੈਂ ਹੀ ਇੱਕ ਇਨਸਾਨ ਦੇ ਅੰਦਰ ਸਾਹ ਪਾਉਣਾ ਹੈ ਤੇ ਮੈਂ ਹੀ ਇੱਕ ਇਨਸਾਨ ਦੇ ਅੰਦਰੋਂ ਸਾਹ ਕੱਢਦਾ ਹਾਂ। ਤੇ ਵੇਖੋ, ਉੱਥੇ ਜਗ੍ਹਾ ਤੇ 4 ਦਿਨ ਦੇ ਲਾਜ਼ਰ ਮੁਰਦੇ ਨੂੰ ਕਬਰ ਦੇ ਵਿੱਚੋਂ ਪ੍ਰਭੂ ਨੇ ਕੱਢ ਕੇ ਤੇ ਲੋਕਾਂ ਦੇ ਸਾਹਮਣੇ ਬਾਹਰ ਜਿਉਂਦੇ ਹਾਜ਼ਰ ਕੀਤਾ। ਬਹੁਤ ਸਾਰੇ ਲੋਕ ਵੀ ਤੇ ਵੇਖੋ ਕਹਿੰਦੇ ਆ ਕਿ 3 ਦਿਨ ਬੰਦੇ ਦੀ ਰੂਹ ਭਟਕਦੀ ਰਹਿੰਦੀ ਹੈ, ਪਰ ਪ੍ਰਭੂ ਨੇ 3 ਦਿਨ ਨਹੀਂ ਉਹਨੂੰ ਜਿਉਂਦਾ ਕੀਤਾ, ਉਹਨੂੰ ਚੌਥੇ ਦਿਨ ਜਿਉਂਦਾ ਕੀਤਾ। ਭਾਵ ਕਿ ਜਿਹੜੀ ਦੁਨੀਆ ਦੀ ਗੱਲ ਹੈ ਕਿ ਇੱਕ ਰੂਹ ਭਟਕਦੀ ਰਹਿੰਦੀ ਆ ਜਦੋਂ ਬੰਦਾ ਮਰ ਜਾਂਦਾ, ਪ੍ਰਭੂ ਨੇ ਚੌਥੇ ਦਿਨ, 4 ਦਿਨ ਬਾਅਦ ਉਹਨੂੰ ਜਿਉਂਦੇ ਕੀਤਾ। ਇਸ ਲਈ ਜਿਉਂਦੇ ਕੀਤਾ ਕਿ ਜੀਵਨ ਨੂੰ ਪਾਉਣ ਦਾ, ਸਾਹ ਨੂੰ ਲੈਣ ਦਾ ਤੇ ਇਹਨੂੰ ਇਹਦੇ ਵਿੱਚੋਂ ਕੱਢਣਾ ਤੇ ਪਾਉਣਾ ਇਨਸਾਨ ਵਿੱਚ, ਇਹ ਅਧਿਕਾਰ ਪ੍ਰਭੂ ਨੇ ਦੱਸਿਆ ਕਿ ਮੇਰੇ ਕੋਲ ਆ। ਹਾਲੇਲੂਇਆ। ਪਰ ਵੇਖੋ, ਜਦੋਂ ਅਸੀਂ ਅੱਗੇ ਵਚਨ ਨੂੰ ਪੜ੍ਹਦੇ ਹਾਂ, ਇਬਰਾਨੀਆਂ ਦੀ ਪੱਤਰੀ ਉਹਦਾ 1 ਦੀ 2 ਵਿੱਚ ਲਿਖਿਆ, ਇਹਨਾਂ ਦਿਨਾਂ ਦੇ ਅੰਤ ਵਿੱਚ ਸਾਡੇ ਨਾਲ ਉਹਨੇ ਪੁੱਤਰ ਦੇ ਦੁਆਰਾ ਗੱਲ ਕੀਤੀ, ਜਿਸ ਨੂੰ ਉਹਨੇ ਸਭਨਾਂ ਵਸਤਾਂ ਦਾ ਵਾਰਸ ਬਣਾਇਆ ਤੇ ਉਸ ਦੇ ਦੁਆਰਾ ਉਹਨੇ ਸੰਸਾਰ ਵੀ ਰਚਿਆ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਪਰਮੇਸ਼ਰ ਨੇ ਬੀਤੇ ਸਮਿਆਂ ਦੇ ਵਿੱਚ ਨਬੀਆਂ ਦੇ ਦੁਆਰਾ ਗੱਲ ਕੀਤੀ, ਪਰ ਹੁਣ ਕਿਹੜੇ ਦਿਨ ਵਿੱਚ ਚੱਲ ਰਹੇ? ਅੰਤ ਦੇ ਦਿਨਾਂ ਵਿੱਚ ਉਹਨੇ ਆਪਣੇ ਪੁੱਤਰ ਯੀਸ਼ੂ ਮਸੀਹ ਦੇ ਦੁਆਰਾ ਇੱਕ ਇੱਕ ਇਨਸਾਨ ਦੇ ਨਾਲ ਗੱਲ ਕੀਤੀ, ਜਿਸ ਦੇ ਨਾਲ ਪ੍ਰਭੂ ਨੇ ਕਿਹਾ ਉਸ ਪੁੱਤਰ ਦੇ ਦੁਆਰਾ ਉਹਨੇ ਪੂਰੀ ਦੁਨੀਆ ਨੂੰ, ਪੂਰੇ ਸੰਸਾਰ ਨੂੰ, ਕਾਇਨਾਤ ਨੂੰ ਉਸ ਪੁੱਤਰ ਦੇ ਦੁਆਰਾ ਰਚਿਆ। ਹਾਲੇਲੂਇਆ। ਵੇਖੋ, ਇਹੀ ਕੀ ਆ ਖੁਦਾ ਦਾ ਇੱਕ ਭੇਤ, ਪਿਤਾ, ਪੁੱਤਰ ਤੇ ਪਵਿੱਤਰ ਆਤਮਾ। ਤਾਂ ਤੇ ਪ੍ਰਭੂ ਵੇਖੋ, ਜੇ ਖੁਦ ਉਹ ਖੁਦਾ ਆ ਤੇ ਫਿਰ ਹੀ ਉਹ ਇਦਾਂ ਦੀਆਂ ਗੱਲਾਂ ਕਰ ਸਕਦਾ ਹੈ। ਆਮ ਇਨਸਾਨ ਇਦਾਂ ਦੀਆਂ ਗੱਲਾਂ ਨਹੀਂ ਕਰ ਸਕਦਾ। ਕੋਈ ਸੰਤ, ਕੋਈ ਵੱਡੇ ਤੋਂ ਵੱਡਾ ਖੁਦਾ ਦਾ ਦਾਸ, ਹਾਲੇਲੂਇਆ। ਵੇਖੋ, ਵੱਡੇ ਤੋਂ ਵੱਡਾ ਸਮਝ ਲਓ ਜਿੱਦਾਂ ਕਿ ਮੂਸਾ ਪ੍ਰਭੂ ਦਾ ਦਾਸ ਸੀ, ਜਿਹੜਾ ਆਹਮੋ ਸਾਹਮਣੇ ਉਹਦੇ ਗੱਲਾਂ ਕਰਦਾ ਹੈ। ਪਰ ਵੇਖੋ, ਮੂਸਾ ਨੇ ਵੀ ਪ੍ਰਭੂ ਦੇ ਦਾਸ ਨੇ ਕਿਹਾ ਕਿ ਮੈਂ ਜੀਵਨ ਪਾ ਸਕਦਾ। ਵੇਖੋ, ਜੀਵਨ ਪਾਉਣ ਦਾ ਅਧਿਕਾਰ ਕੇਵਲ ਯੀਸ਼ੂ ਮਸੀਹ ਦੇ ਕੋਲੋਂ ਹੈ। ਉਹੀ ਖੁਦਾ ਹੀ ਤੇ ਧਰਤੀ ਉੱਤੇ ਆਇਆ ਤੇ ਅੱਜ ਹਰ ਇੱਕ ਇਨਸਾਨ ਨੂੰ ਜੀਵਨ ਦੇਣਾ ਚਾਹੁੰਦਾ ਹੈ, ਪਰ ਲੋੜ ਆ ਉਹਦੇ ਉੱਤੇ ਵਿਸ਼ਵਾਸ ਕਰਨ ਦੀ। ਤਾਂ ਹੀ ਤੇ ਪ੍ਰਭੂ ਨੇ ਕਿਹਾ ਇਸ ਜਗ੍ਹਾ ਕਿ ਪਿਤਾ ਨੇ ਜਗਤ ਦੇ ਨਾਲ ਇਹੋ ਜਿਹਾ ਪਿਆਰ ਕੀਤਾ, ਉਸਨੇ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ, ਤਾਂ ਕਿ ਜਿਹੜਾ ਵੀ ਕੋਈ ਉਹਦੇ ਤੇ ਵਿਸ਼ਵਾਸ ਕਰੇ ਉਹ ਨਾਸ਼ ਨਾ ਹੋਵੇ ਬਲਕਿ ਜੀਵਨ ਪਾਵੇ। ਭਾਵ ਕਿ ਇੱਕ ਧਰਤੀ ਦੇ ਉੱਤੇ ਵਧੀਆ ਜੀਵਨ ਤੇ ਇੱਕ ਸਵਰਗ ਦੇ ਵਿੱਚ ਵਧੀਆ ਜੀਵਨ ਪਾਵੇ। ਹਾਲੇਲੂਇਆ। ਤੋ ਵੇਖੋ, ਇਹ ਹੀ ਪ੍ਰਭੂ ਨੇ ਦੱਸਿਆ ਕਿ ਮੈਂ ਇਨਸਾਨ ਦੇ ਅੰਦਰ ਜੀਵਨ ਨੂੰ ਪਾਉਣਾ ਤੇ ਕੱਢਣਾ ਜਾਣਦਾ ਹਾਂ। ਤੇ ਵੇਖੋ, ਜੇ ਤੁਸੀਂ ਚੱਲੋਗੇ ਪ੍ਰਭੂ ਦੇ ਵਿੱਚ, ਜੇ ਵਿਸ਼ਵਾਸ ਕਰੋਗੇ ਤੇ ਸਦਾ ਦਾ ਜੀਵਨ ਪਾਓਗੇ, ਜੇ ਨਹੀਂ ਤੇ ਉਹ ਤੁਹਾਡੀ ਮਰਜ਼ੀ ਹੈ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਰੇ ਜਣੇ ਵਿਸ਼ਵਾਸ ਕਰੋ ਤੇ ਪ੍ਰਭੂ ਦੇ ਵਿੱਚ ਵਧੋ ਤੇ ਸਦਾ ਦਾ ਜੀਵਨ ਪਾਓ।